ਜਿਹੜੇ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਆ ਪੰਜਾਬ ਦੇ ਵਿੱਚ, ਸਾਰੀਆਂ ਪਾਰਟੀਆਂ ਨੂੰ ਮੇਰਾ ਖਿਆਲ ਆ ਕਿ ਸਵੈ ਪੜਚੋਲ ਕਰਨੀ ਪਵੇਗੀ, ਇੰਟਰੋਸਪੈਕਸ਼ਨ ਕਰਨੀ ਪਵੇਗੀ, ਕਿਉਂਕਿ ਰਿਜ਼ਲਟਸ ਜਿਹੜੇ ਨੇ ਉਹ ਬਹੁਤ ਕੁਝ ਕਹਿ ਰਹੇ ਨੇ। aam aadmi party ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਉਹਨਾਂ ਨੇ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣਾਈ ਸੀ, ਬਾਨਵੇਂ ਸੀਟਾਂ ਉਦੋਂ ਹਾਸਲ ਹੋਈਆਂ ਸੀ। ਇਸ ਵੇਲੇ ਉਹ ਸਿਰਫ ਬੱਤੀ ਜਾਂ ਤੇਤੀ ਹਲਕਿਆਂ ਦੇ ਤੱਕ ਸੀਮਿਤ ਰਹਿ ਗਈ ਆ। ਇਹਦਾ ਮਤਲਬ ਇਹ ਆ ਕਿ ਇਹ ਵੋਟ ਜਿਹੜੀ ਆ ਬੜੀ ਕਲੀਅਰਲੀ aam aadmi party ਦੀ ਕਾਰਗੁਜ਼ਾਰੀ ਦੇ ਖਿਲਾਫ ਆ। ਸੋ ਉਹਨਾਂ ਨੂੰ ਕਾਰਗੁਜ਼ਾਰੀ ਦੇ ਵਿੱਚ ਬਿਹਤਰੀ ਲਿਆਉਣੀ ਪਊਗੀ। ਹਾਂ, ਉਹਨਾਂ ਵਾਸਤੇ ਇੱਕ ਸੇਵਿੰਗ ਗ੍ਰੇਸ ਜ਼ਰੂਰ ਆ ਕਿ ਜਿੰਨਾ ਕੁ ਵੋਟ ਸ਼ੇਅਰ ਕਾਂਗਰਸ ਦਾ ਵਾ, ਜਿੰਨੇ ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ ਵਾ, ਓਨਾ ਕੁ ਵੋਟ ਸ਼ੇਅਰ ਜਿਹੜਾ ਵਾ ਉਹ ਕਰੀਬ ਕਰੀਬ ਆਮ ਆਦਮੀ ਪਾਰਟੀ ਦਾ ਛੱਬੀ ਫੀਸਦੀ। ਔਰ ਦੂਸਰਾ, ਜੇ ਆਮ ਆਦਮੀ ਪਾਰਟੀ ਨੂੰ ਸਿਰਫ ਬੱਤੀ ਜਾਂ ਤੇਤੀ ਸੈਗਮੈਂਟਸ ਦੇ ਵਿੱਚ ਲੀਡ ਹਾਸਲ ਹੋਈ ਆ, ਤੇ ਕੋਈ ਇਹੋ ਜਿਹੀ ਪਾਰਟੀ ਨਹੀਂ ਜਿਹਨੂੰ ਕੋਈ ਪੰਜਾਹ ਜਾਂ ਸੱਠ ਸੀਟਾਂ ਦੇ ਵਿੱਚ ਲੀਡ ਹਾਸਲ ਹੋਈ ਹੋਵੇ। ਕਾਂਗਰਸ ਜਿਹਨੇ ਸੱਤ ਸੀਟਾਂ ਜਿੱਤੀਆਂ, ਉਹਨਾਂ ਨੂੰ ਵੀ ਸਿਰਫ ਸੱਤੀ ਜਾਂ ਸੈਂਤੀ ਜਾਂ ਅਠੱਤੀ ਸੀਟਾਂ ਦੇ ਵਿੱਚ ਕਾਮਯਾਬੀ ਮਿਲੀ ਹੈ। ਇਹਦਾ ਮਤਲਬ ਆ ਪੰਜਾਬ ਦੇ ਲੋਕੀ ਆਪ ਤੋਂ ਅੱਕੇ ਹੋਏ ਨੇ, ਲੇਕਿਨ ਹਾਲੀ ਉਹ ਫੈਸਲਾ ਨਹੀਂ ਕਰ ਸਕੇ ਕਿ ਅਸੀਂ ਕਿਸ ਦੇ ਹੱਕ ਦੇ ਵਿੱਚ ਵੋਟ ਪਾਉਣੀ ਆ। ਸੋ ਫ੍ਰੈਕਚਰਡ ਵਰਡਿਕਟ ਦਿੱਤਾ ਵਾ ਇੱਕ ਤਰੀਕੇ ਦੀ। ਜੇ ਅੱਜ ਚੋਣਾਂ ਹੋਣੀਆਂ ਹੋਣ ਤੇ ਇੰਜ ਲੱਗਦਾ ਵਾ ਵੀ ਹੰਗ ਅਸੈਂਬਲੀ ਹੋਵੇਗੀ। ਸੋ ਇਸ ਕਰਕੇ ਬਹੁਤ ਮੌਕਾ ਵਾ ਸਾਰੀਆਂ ਪਾਰਟੀਆਂ ਨੂੰ ਆਪਣਾ ਆਪਣਾ ਪਰਫਾਰਮੈਂਸ ਜਿਹੜਾ ਵਾ ਉਹ ਬਿਹਤਰ ਬਿਹਤਰ ਕਰ ਸਕਣ। ਸੋ ਕਿਸੇ ਦੇ ਹੱਕ ਦੇ ਵਿੱਚ ਇਹ ਫਤਵਾ ਨਹੀਂ, ਆਮ ਆਦਮੀ ਪਾਰਟੀ ਦੇ ਖਿਲਾਫ ਫਤਵਾ ਜ਼ਰੂਰ ਹੈ, ਲੇਕਿਨ ਕਾਂਗਰਸ ਦੇ ਹੱਕ ਦੇ ਵਿੱਚ ਨਹੀਂ। ਜੇ ਕਿਸੇ ਦੇ ਹੱਕ ਦੇ ਵਿੱਚ ਥੋੜ੍ਹਾ ਜਿਹਾ ਫਤਵਾ ਜਾਪਦਾ ਵਾ, ਹਾਲਾਂਕਿ ਉਹਨਾਂ ਨੂੰ ਸੀਟ ਕੋਈ ਨਹੀਂ ਆਈ, ਉਹ ਭਾਜਪਾ ਵਾ। ਭਾਜਪਾ ਤੇਈ ਸੀਟਾਂ ਦੇ ਵਿੱਚ ਲੀਡ ਕਰ ਰਹੀ ਹੈ, ਬਹੁਤ ਵੱਡੀ ਗੱਲ ਹੈ। ਔਰ ਇਹ ਫਤਵਾ ਬੜੀ ਕਲੀਅਰਲੀ ਅਕਾਲੀ ਦਲ ਦੇ ਖਿਲਾਫ ਹੈ। ਅਕਾਲੀ ਦਲ ਸਿਰਫ ਤੇ ਸਿਰਫ ਨੌ ਸੈਗਮੈਂਟ ਦੇ ਵਿੱਚ ਸਿਮਟ ਕੇ ਰਹਿ ਗਿਆ। ਇੱਕ ਹੋਰ ਜਿਹੜਾ ਫਤਵਾ ਜਿਹੜਾ ਬੜਾ ਕਲੀਅਰ ਇੰਡੀਕੇਸ਼ਨ ਹੈ, ਉਹ ਹੈ ਜਿਹੜੇ ਪੰਥਿਕ ਕੈਂਡੀਡੇਟ ਦੋ ਜਿੱਤੇ ਆ। ਔਰ ਜੇ ਪੰਥਿਕ ਕੈਂਡੀਡੇਟਸ ਦੇ ਟੋਟਲ ਹਲਕੇ ਜਿਨ੍ਹਾਂ ਦੇ ਵਿੱਚ ਉਹਨਾਂ ਲੀਡ ਸੀ ਉਹ ਵੇਖ ਲਈਏ ਤਾਂ ਪੰਦਰਾਂ ਨੇ। ਸੋ ਇਸ ਕਰਕੇ ਅਕਾਲੀ ਦਲ ਨਾਲੋਂ ਅੱਗੇ ਤੇ ਇਹਦਾ ਮਤਲਬ ਹੈ ਪੰਥਿਕ ਕੈਂਡੀਡੇਟ ਨੇ। ਸੋ ਪੰਥਿਕ ਕੈਂਡੀਡੇਟਸ ਦੀ ਅਕਾਲੀ ਦਲ ਨਾਲੋਂ ਕਿਤੇ ਜ਼ਿਆਦਾ ਸੇ ਆ। ਸੋ ਆਮ ਆਦਮੀ ਪਾਰਟੀ ਨੂੰ ਆਪਣੀ ਜਿਹੜਾ ਜਿਹੜੀ ਕਾਰਗੁਜ਼ਾਰੀ ਆ ਉਹਦੇ 'ਚ ਟੋਟਲ ਰੀਵੈਂਪ ਕਰਨਾ ਪਊਗਾ, ਔਰ ਮੇਰਾ ਖਿਆਲ ਆ ਕਿ ਸ਼ਾਇਦ ਆਪਣੀ ਜਿਹੜੀ ਕੈਬਨਿਟ ਰੀਸ਼ਫਲ ਵੀ ਕਰਨੀ ਪਊਗੀ। ਕੈਬਨਿਟ ਰੀਸ਼ਫਲ ਦੇ ਵਿੱਚ ਉਹਨਾਂ ਲੋਕਾਂ ਨੂੰ ਮੰਤਰੀ ਬਣਾਉਣ ਦੀ ਲੋੜ ਹੈ ਜਿਹੜੇ ਵਾਕਈ ਕਾਬਲ ਨੇ, ਨਾ ਕਿ ਜਿਹੜੇ ਚਾਪਲੂਸੀ ਕਰਦੇ ਆ ਔਰ ਜਾਂ ਜਿਹੜੇ ਤੁਹਾਡਾ ਪਾਣੀ ਭਰਦੇ ਆ ਜਾਂ ਕੋਈ ਹੋਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਤੁਸੀਂ ਮੰਤਰੀ ਬਣਾਇਆ ਹੋਇਆ। ਜਦੋਂ ਕਿਸੇ ਮੰਤਰੀ ਦੇ ਖਿਲਾਫ ਐਲੀਗੇਸ਼ਨ ਲੱਗਦੀ ਆ, ਕੋਈ ਦੋਸ਼ ਲੱਗਦਾ, ਜਿਵੇਂ ਕਟਾਰੂ ਚੱਕ ਦੇ ਖਿਲਾਫ ਲੱਗਾ, ਬਲਕਾਰ ਸਿੰਘ ਦੇ ਖਿਲਾਫ ਲੱਗਾ ਜਾਂ ਕਿਸੇ ਦੇ ਖਿਲਾਫ ਵੀ ਜਦੋਂ ਲੱਗਦਾ ਵਾ, ਉਹਨੂੰ ਇੱਕਦਮ ਫੌਰਨ ਬਾਹਰ ਕਰ ਦੇਣਾ ਚਾਹੀਦਾ, ਕਿਉਂਕਿ ਜੇ ਤੁਸੀਂ ਕਹਿੰਦੇ ਜੇ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ, ਤੇ ਫਿਰ ਜਿਹੜੇ ਤੁਹਾਡੇ ਆਪਣੇ ਬੰਦੇ ਆ ਉਹਨਾਂ ਦੇ ਖਿਲਾਫ ਵੀ ਤਾਂ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਆ। ਦੂਸਰਾ, ਭਾਜਪਾ ਨੂੰ ਤੁਹਾਨੂੰ ਆਪਾਂ ਸਾਰੇ ਬਾਕੀ ਸਿਆਸੀ ਪਾਰਟੀਆਂ ਨੂੰ ਸੀਰੀਅਸਲੀ ਲੈਣਾ ਪਊਗਾ। ਭਾਜਪਾ ਪੰਜਾਬ ਦੇ ਵਿੱਚ ਡੈਫੀਨਿਟਲੀ ਐਂਟਰੀ ਕਰ ਚੁੱਕੇ ਆ ਔਰ ਅਕਾਲੀ ਦਲ ਨਾਲ ਉਹਨਾਂ ਦਾ ਗੱਠਜੋੜ ਨਹੀਂ ਹੋਇਆ, ਪਰ ਅੱਜ ਦੀ ਡੇਟ ਦੇ ਵਿੱਚ ਦੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਹੋਵੇ ਤੇ ਅੱਗੇ ਆਲਮੋਸਟ ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਚੋਣ ਲੜਦਾ ਸੀ ਤੇ ਬੀਜੇਪੀ ਨੂੰ ਸਿਰਫ ਬਾਈ ਜਾਂ ਤੇਈ ਸੀਟਾਂ ਦਿੱਤੀਆਂ ਜਾਂਦੀਆਂ ਸੀ। ਹੁਣ ਸ਼ਾਇਦ ਜੋ ਇੱਥੇ ਫਤਵਾ ਹੁਣ ਆਇਆ ਵਾ ਜਾਂ ਨਜ਼ਰ ਆ ਰਿਹਾ ਵਾ, ਇਹਦੇ 'ਚ ਰੋਲ ਰਿਵਰਸ ਹੋ ਜਾਣੇ ਆ। ਇੱਥੋਂ ਇਹ ਵੀ ਬੜੀ ਕਲੀਅਰ ਹੈ ਗੱਲ ਕਿ ਇਸ ਵੇਲੇ ਅਕਾਲੀ ਦਲ ਨਾਲੋਂ ਲੋਕ ਟੁੱਟ ਚੁੱਕੇ ਆ। ਇਹਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਅੱਜ ਵੀ ਥਾਂ ਹੈ। ਉਹ ਖੇਤਰੀ ਪਾਰਟੀ ਜਿਹੜੀ ਆ, ਉਹਦੀ ਥਾਂ ਕੌਣ ਲਊਗਾ, ਇਹ ਇੱਕ ਵੱਖਰੀ ਵੱਖਰਾ ਵਿਚਾਰ ਚਰਚਾ ਦਾ ਵਿਸ਼ਾ ਵਾ। ਇਹਦੇ ਬਾਰੇ ਮੈਂ ਕਿਸੇ ਦਿਨ ਫੇਰ ਜ਼ਰੂਰ ਗੱਲ ਕਰੂੰਗਾ। ਲੇਕਿਨ ਅੰਮ੍ਰਿਤਪਾਲ ਔਰ ਸਰਬਜੀਤ ਦੀ ਜਿੱਤ ਜਿਹੜੀ ਆ, ਉਹਦਾ ਇੱਕ ਬੜਾ ਕਲੀਅਰ ਸੁਨੇਹਾ ਵਾ। ਉਹ ਸੁਨੇਹਾ ਸਾਰੀਆਂ ਪਾਰਟੀਆਂ ਵਾਸਤੇ ਆ। ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਨੌਜਵਾਨਾਂ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਵਾ। ਅੰਮ੍ਰਿਤਪਾਲ ਨੂੰ ਜਿਹੜਾ ਐਨ ਐਸ ਏ ਦੇ ਥੱਲੇ ਪੰਜਾਬ ਸਰਕਾਰ ਨੇ ਕੇਂਦਰ ਦੀ ਸਰਕਾਰ ਨਾਲ ਰਲ ਕੇ ਉਹਨੂੰ ਨਜ਼ਰਬੰਦ ਕੀਤਾ ਵਾ, ਉਹਦੇ ਖਿਲਾਫ ਨੌਜਵਾਨਾਂ ਨੇ ਬਹੁਤ ਸਖਤ ਫੈਸਲਾ ਆਪਣਾ ਲਿਆ ਵਾ, ਸਖਤ ਵੋਟ ਪਾਈ ਆ, ਬਹੁਤ ਵੋਟ ਪਾਈ ਉਹਨਾਂ ਨੇ। ਖਡੂਰ ਸਾਹਿਬ ਦੇ ਵਿੱਚ ਨੌ ਚੋਂ ਅੱਠ ਹਲਕਿਆਂ ਦੇ ਵਿੱਚ ਅੰਮ੍ਰਿਤਪਾਲ ਦੀ ਲੀਡ ਹੈ। ਸੋ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਉਹਦੇ ਨਾਲ ਧੱਕਾ ਹੋਇਆ, ਜਿਹੜਾ ਉਹਨੂੰ ਗਲਤ ਨਜ਼ਰਬੰਦ ਕੀਤਾ, ਜਿਹੜਾ ਉਹਦੇ ਤੇ ਐਨ ਐਸ ਏ ਲਾਇਆ, ਉਹਨੂੰ ਰਿਵਰਸ ਕਰਨ ਦੀ ਲੋੜ ਹੈ। ਅਸੀਂ ਆਸ ਕਰਦੇ ਹਾਂ ਕਿ aam aadmi party ਔਰ ਕਾਂਗਰਸ, ਇਹ ਦੋਵੇਂ ਪਾਰਟੀਆਂ ਜਿਹੜੀਆਂ ਵਾ, ਕਿਉਂਕਿ ਕਿਤੇ ਇਹਨਾਂ ਦੀ ਭਾਈਵਾਲੀ ਵੀ ਹੈ, ਆਫਟਰ ਆਲ ਇਹ ਦਿੱਲੀ ਔਰ ਹਰਿਆਣਾ ਦੇ ਵਿੱਚ ਇਹਨਾਂ ਨੇ ਇਕੱਠੀਆਂ ਚੋਣਾਂ ਲੜੀਆਂ ਵਾ, ਇੱਥੇ ਵੀ ਇੱਕ ਦੂਜੇ ਦੇ ਖਿਲਾਫ ਉਹਨਾਂ ਦੀ ਨਰਮੀ ਨਜ਼ਰ ਆ ਰਹੀ ਸੀ। ਸੋ ਇਹਨਾਂ ਨੂੰ ਦੋਵਾਂ ਨੂੰ ਰਲ ਕੇ ਕੇਂਦਰ ਦੇ ਉੱਤੇ ਦਬਾਅ ਪਾਉਣਾ ਚਾਹੀਦਾ ਵਾ ਕਿ ਅੰਮ੍ਰਿਤਪਾਲ ਦੇ ਉੱਪਰ ਜਿਹੜਾ ਐਨ ਐਸ ਏ ਲਾਇਆ ਹੋਇਆ ਵਾ ਉਹ ਵਾਪਸ ਲਿਆ ਜਾਵੇ, ਐਨ ਐਸ ਏ ਨੂੰ ਰੀਨਿਊ ਨਾ ਕੀਤਾ ਜਾਵੇ। ਹਾਂ, ਅੰਮ੍ਰਿਤਪਾਲ ਨੇ ਜੇ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ ਸੀ ਜਾਂ ਉਹਨੇ ਕੋਈ ਹੋਰ ਗੁਨਾਹ ਕੀਤਾ ਸੀ ਤੇ ਉਹਨੂੰ ਜੋ ਕਾਨੂੰਨ ਦੇ ਮੁਤਾਬਕ ਜੋ ਸਜ਼ਾ ਬਣਦੀ ਆ ਉਹ ਸਜ਼ਾ ਦੇ ਦਿਓ, ਉੱਤੇ ਕੇਸ ਰਜਿਸਟਰ ਕਰੋ, ਉੱਤੇ ਕਾਰਵਾਈ ਕਰੋ, ਕੇਸ ਚਲਾਓ। ਜੇ ਉਹਨੂੰ ਉਹਦੀ ਕਨਵਿਕਸ਼ਨ ਹੋ ਜਾਂਦੀ ਆ ਤੇ ਜ਼ਰੂਰ ਸਜ਼ਾ ਲਊਗਾ। ਕ੍ਰਿਮੀਨਲ ਇੰਟੀਮੀਡੇਸ਼ਨ, ਆਫਟਰ ਆਲ ਜੇ ਉਹਨੇ ਕਿਸੇ ਨੂੰ ਡਰਾਇਆ ਧਮਕਾਇਆ ਵਾ ਤਾਂ ਉਹਦਾ ਕੇਸ ਬਣਦਾ ਵਾ ਕ੍ਰਿਮੀਨਲ ਇੰਟੀਮੀਡੇਸ਼ਨ। ਕ੍ਰਿਮੀਨਲ ਇੰਟੀਮੀਡੇਸ਼ਨ ਧਾਰਾ ਇੰਡੀਅਨ ਪੀਨਲ ਕੋਡ ਦੀ ਪੰਜ ਸੌ ਤਿੰਨ ਹੁੰਦੀ ਆ, ਉਹਦੀ ਮੈਕਸਿਮਮ ਸਜ਼ਾ ਜਿਹੜੀ ਹੈ ਕਿੰਨੀ ਆ? ਦੋ ਸਾਲ। ਦੂਸਰਾ, ਅਜਨਾਲਾ ਪੁਲਿਸ ਸਟੇਸ਼ਨ ਦੇ ਉੱਪਰ ਹਮਲਾ ਸੀ, ਉਹਦੀ ਕੀ ਸਜ਼ਾ ਵਾ? ਉਹਨੂੰ ਆਪਾਂ ਕੀ ਕਹਿ ਸਕਦੇ ਹਾਂ ਕਿ ਪਬਲਿਕ ਸਰਵੈਂਟ ਦੇ ਨੂੰ ਡਿਊਟੀ ਕਰਨ ਤੋਂ ਰੋਕਿਆ ਗਿਆ।
Preventing a public servant from doing his duty, ਔਰ ਉਹਦੀ ਧਾਰਾ ਬਣਦੀ ਹੈ ਆਈ ਪੀ ਸੀ ਤਿੰਨ ਸੌ ਤਰਵੰਜਾ। ਸੋ ਤਿੰਨ ਸੌ ਤਰਵੰਜਾ, ਪੰਜ ਸੌ ਤਿੰਨ, ਇਹਨਾਂ ਦੋਵਾਂ ਦੀ ਸਜ਼ਾ ਜਿਹੜੀ ਆ ਕਰੀਬ ਕਰੀਬ ਦੋ ਸਾਲ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ। ਜੋ ਸਜ਼ਾ ਕਿਸੇ ਦੀ ਬਣਦੀ ਆ, ਉਹ ਸਜ਼ਾ ਉਹਨੂੰ ਦਿਓ, ਜ਼ਰੂਰ ਦਿਓ, ਉਹਦੇ ਖਿਲਾਫ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਜੇ aam aadmi party ਜਾਂ ਕਾਂਗਰਸ ਕੇਂਦਰ ਦੇ ਉੱਤੇ ਦਬਾਅ ਪਾ ਕੇ ਉਹਨੂੰ ਐਨ ਐਸ ਏ ਤੇ ਐਨ ਐਸ ਏ ਤੋਂ ਨਹੀਂ ਹਟਵਾਉਂਦੀ, ਉਹਨੂੰ ਰਿਹਾ ਨਹੀਂ ਕਰਦੀ, ਇੱਕ ਵਾਰੀ ਤੇ ਰਿਹਾ ਕਰਨਾ ਪਊ, ਉਹਨੇ ਸਹੁੰ ਚੁੱਕਣੀ ਹੈ ਪਾਰਲੀਮੈਂਟ ਦੇ ਵਿੱਚ ਆ ਕੇ। ਜੇ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਕੇ ਉਹਨੂੰ ਦੁਬਾਰਾ ਐਨ ਐਸ ਏ 'ਚ ਨਜ਼ਰਬੰਦ ਕਰਤਾ, ਤੇ ਇਹ ਇੱਕ ਤਰੀਕੇ ਨਾਲ ਪੰਜਾਬ ਦੇ ਲੋਕੀ ਇਹਨੂੰ ਬਰਦਾਸ਼ਤ ਨਹੀਂ ਕਰਨਗੇ, ਉਹਨੂੰ ਧੱਕਾ ਸਮਝਣਗੇ। ਸੋ ਮੈਂ ਜਿਵੇਂ ਹੁਣੇ ਦੱਸ ਕੇ ਹਟਿਆ ਵਾਂ ਕਿ ਅਕਾਲੀ ਦਲ ਦੀ ਲੋਕਾਂ ਨਾਲੋਂ ਟੁੱਟ ਚੁੱਕੀ ਆ। ਸੋ ਅਕਾਲੀ ਦਲ ਦੇ ਥਾਂ ਤੇ ਇੱਕ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਰੀਜਨਲ ਪਾਰਟੀ ਦੀ ਥਾਂ ਹੈ। ਅਗਰ ਜੇ ਇਸ ਮਸਲੇ ਨੂੰ ਨਾ ਸੰਭਾਲਿਆ ਗਿਆ, ਜੇ ਨੌਜਵਾਨਾਂ ਨੂੰ ਅਸੀਂ ਇੱਕ ਪਾਸੇ ਧੱਕਦੇ ਰਹੇ, ਤੇ ਹੋ ਸਕਦਾ ਵਾ ਨੌਜਵਾਨ ਜਿਹੜੇ ਨੇ ਉਹ ਉਹ ਖੇਤਰੀ ਪਾਰਟੀ ਜਿਹੜੀ ਥਾਂ ਹੈ ਉਹਦੀ ਥਾਂ ਲੈ ਲੈਣਗੇ ਔਰ ਇੱਕ ਪੰਥਕ ਪਾਰਟੀ ਅਕਾਲੀ ਦਲ ਦੀ ਥਾਂ ਲੈ ਸਕਦੀ ਹੈ। ਸਿਮਰਨਜੀਤ ਸਿੰਘ ਮਾਨ ਜਿਹੜੇ ਨੇ, ਮੇਰਾ ਖਿਆਲ ਆ ਉਹ ਇਹੋ ਜਿਹੇ ਸ਼ਖਸ ਨੇ ਕਿ ਉਹਨਾਂ ਨੇ ਆਪਣੇ ਇੱਕ ਵੱਡਾ ਬੋਹੜ ਦਾ ਦਰਖਤ ਹੈ ਜਿਹਨੇ ਆਪਣੇ ਬੋਹੜ ਦੇ ਥੱਲੇ ਕੁਝ ਉੱਗਣ ਨਹੀਂ ਦਿੱਤਾ। ਸੋ ਮੇਰਾ ਖਿਆਲ ਆ ਕਿ ਉਹ ਵੀ ਉਹਨਾਂ ਦਾ ਟਾਈਮ ਜਿਹੜਾ ਵਾ ਠੀਕ ਹੈ, ਦੋ ਹਜ਼ਾਰ ਬਾਈ ਦੇ ਵਿੱਚ ਜ਼ਰੂਰ ਜਿੱਤੇ, ਲੇਕਿਨ ਮੇਰਾ ਖਿਆਲ ਸਮਾਂ ਆ ਗਿਆ ਵਾ ਕਿ ਇੱਕ ਨਵੀਂ ਜਨਰੇਸ਼ਨ ਜਿਹੜੀ ਆ ਅੱਗੇ ਆਵੇ, ਉਹਨਾਂ ਨੂੰ ਵੀ ਨਵੀਂ ਜਨਰੇਸ਼ਨ ਨੂੰ ਲਿਆਉਣਾ ਚਾਹੀਦਾ ਵਾ। ਸੋ ਜੇ ਪੰਥਕ ਪਾਰਟੀ ਆ ਜਾਂਦੀ ਆ ਤੇ ਇਹਦੇ ਵਾਸਤੇ ਕੇਂਦਰ ਔਰ ਪੰਜਾਬ ਸਰਕਾਰ ਖੁਦ ਜ਼ਿੰਮੇਵਾਰ ਹੋਣਗੇ।